ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਮੱਥੇ ਦੇ ਲੇਖ ਬਦਲ ਜਾਣ ਤੇ ਤੁਸੀਂ ਇਹ ਗੁਪਤ ਵਿਧੀ ਅਪਣਾ ਸਕਦੇ ਹੋ, ਕਿਉਂਕਿ ਇਹ ਸੰਤ ਮਹਾਂਪੁਰਖਾਂ ਦੇ ਬੋਲ ਹਨ। ਜੇਕਰ ਤੁਸੀਂ ਉਹਨਾਂ ਦੀ ਦੱਸੀ ਹੋਈ ਵਿਧੀ ਅਪਣਾਉਂਦੇ ਹੋ ਤਾਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਰੱਬ ਦੇ ਪਿਆਰੇ ਸਾਨੂੰ ਸਮਝਾਉਣ ਦੇ ਲਈ ਬਹੁਤ ਸਾਰੀਆਂ ਸਾਖੀਆਂ ਸੁਣਾਇਆ ਕਰਦੇ ਹਨ। ਇੱਕ ਵਾਰੀ ਮਹਾਂਪੁਰਖਾਂ ਨੇ ਕਥਾ ਸੁਣਾਈ ਸੀ, ਮੱਥੇ ਦੇ ਲੇਖ ਕਿਵੇਂ ਬਦਲਦੇ ਹਨ, ਉਹ ਵੀ ਗੁਪਤ ਤਰੀਕੇ ਦੇ ਨਾਲ। ਦਸਵੇਂ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਸੀ ਤਾਂ ਸਾਧ ਸੰਗਤ ਜੀ, ਉੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ। ਜਦੋਂ ਸੰਗਤਾਂ ਆਈਆਂ, ਭੇਟਾ ਵੀ ਲੈ ਕੇ ਆਈਆਂ ਪ੍ਰੇਮ ਦੀ। ਅਰਦਾਸੀਏ ਸਿੱਖ ਨੇ ਅਰਦਾਸ ਕੀਤੀ, ਮਹਾਰਾਜ ਨੇ ਬਚਨ ਕੀਤੇ ਕਿ ਭਾਈ ਸਦਾ ਹੱਸਦੇ ਵਸਦੇ ਖੁਸ਼ੀਆਂ ਖੇੜੇ ਬਣੇ ਰਹਿਣ, ਪਰਿਵਾਰ ਵੱਧਦੇ ਫੁੱਲਦੇ ਰਹਿਣ। ਇਸ ਤਰ੍ਹਾਂ ਮਹਾਰਾਜ ਨੇ ਅਸੀਸਾਂ ਦਿੱਤੀਆਂ ਸਿੱਖਾਂ ਨੂੰ। ਉਦੋਂ ਇੱਕ ਕਾਜ਼ੀ ਵੀ ਆਇਆ ਹੋਇਆ ਸੀ। ਕਾਜ਼ੀ ਦਾ ਨਾਂ ਸੀ ਸਲਾਰਦੀਨ। ਉਹ ਵੇਖੀ ਗਿਆ ਸਭ ਕੁਝ, ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀ, ਪਰ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ। ਗੁਰੂ ਸਾਹਿਬ ਜੀ ਨੂੰ ਆ ਕੇ ਕਹਿੰਦਾ, ਮਹਾਰਾਜ ਮੈਨੂੰ ਇੱਕ ਗੱਲ ਦੱਸੋ, ਰੱਬ ਇੱਕ ਹੈ ਕਿ ਰੱਬ ਦੋ ਹਨ? ਕਿਉਂਕਿ ਜਦੋਂ ਵੀ ਤੁਸੀਂ ਵਿਚਾਰ ਕਰਦੇ ਹੋ, ਕਹਿੰਦੇ ਹੋ ਪਰਮਾਤਮਾ ਇੱਕ, ਅਸੀਂ ਉਹਦੀ ਸੰਤਾਨ ਹਾਂ, ਪਰ ਇਹ ਮੈਨੂੰ ਸਮਝ ਨਹੀਂ ਆਈ ਕਿ ਰੱਬ ਦੋ ਹਨ ਜਾਂ ਇੱਕ ਹਨ। ਮਹਾਰਾਜ ਕਹਿੰਦੇ ਕਿ ਭਾਈ ਪਰਮਾਤਮਾ ਤਾਂ ਇੱਕ ਹੀ ਹਨ, ਗੱਲ ਕੀ ਹੋਈ ਇਹ ਤਾਂ ਦੱਸੋ। ਤਾਂ ਕਾਜੀ ਸਾਹਿਬ ਕਹਿੰਦੇ ਕਿ ਜੇ ਰੱਬ ਇੱਕ ਹੈ ਤੁਸੀਂ ਕਹਿੰਦੇ ਹੋ, ਤੇ ਫਿਰ ਬੰਦੇ ਦੇ ਮੱਥੇ ਦੇ ਲੇਖ ਜਿਹੜੇ ਲਿਖੇ ਹੁੰਦੇ ਹਨ ਉਹਦੇ ਅਨੁਸਾਰ ਹੀ ਉਹਨੂੰ ਭੋਗਣਾ ਪੈਂਦਾ ਹੈ ਸਭ ਕੁਝ। ਪਰ ਇੱਥੇ ਆ ਕੇ ਜਿਹੜੀ ਸੰਗਤ ਤੁਹਾਨੂੰ ਮੱਥਾ ਟੇਕਦੀ ਹੈ, ਤੁਸੀਂ ਉਹਨਾਂ ਨੂੰ ਬਚਨ ਕਰਦੇ ਹੋ, ਖੁਸ਼ੀਆਂ ਬਣੀਆਂ ਰਹਿਣ, ਕਾਰੋਬਾਰ ਚੱਲਦੇ ਰਹਿਣ, ਰਿਜ਼ਕ ਵੱਧਦਾ ਜਾਵੇ, ਪਰਿਵਾਰ ਤੁਹਾਡਾ ਚੜ੍ਹਦੀ ਕਲਾ ਵਿੱਚ ਹੋਵੇ। ਤੁਸੀਂ ਇੱਦਾਂ ਦੇ ਬਚਨ ਕਰਦੇ ਹੀ ਰਹਿੰਦੇ ਹੋ। ਹੁਣ ਦੱਸੋ ਕਿ ਉਹ ਹੋਣੀ ਚਾਹੀਦੀ ਨਹੀਂ, ਜਿਹੜੇ ਮੱਥੇ ਦੇ ਉੱਪਰ ਲੇਖ ਲਿਖੇ ਹੁੰਦੇ ਹਨ ਉਹ ਘਟਨਾ ਘਟੇ? ਮਹਾਰਾਜ ਕਹਿੰਦੇ ਕਿ ਭਾਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹਨੂੰ ਸਮਝੋ ਉਹ ਨਹੀਂ ਹੋਇਆ ਕਰਦੀ ਫਿਰ ਜਿਹੜੀ ਹੋਣੀ ਹੁੰਦੀ ਹੈ। ਕਿਉਂਕਿ ਮਹਾਰਾਜ ਕਹਿੰਦੇ ਜਿਵੇਂ ਫਸਲ ਦੇ ਉੱਤੇ ਜਦੋਂ ਮੀਂਹ ਪੈ ਜਾਂਦਾ ਹੈ, ਹਲਕੀਆਂ ਕਣੀਆਂ ਪੈ ਜਾਂਦੀਆਂ ਹਨ, ਉਹ ਕੰਡ ਜਿਹੀ ਹੋ ਜਾਂਦੀ ਹੈ। ਉਹ ਜਿਹੜੇ ਹੇਠੋਂ ਦਾਣੇ ਹੁੰਦੇ ਹਨ ਉਹ ਤਾਂ ਜੰਮ ਜਾਂਦੇ ਹਨ, ਪਰ ਬਾਹਰ ਹੀ ਨਹੀਂ ਆਉਂਦੇ, ਬਾਹਰ ਨਜ਼ਰ ਹੀ ਨਹੀਂ ਆਉਂਦੇ, ਕਿਉਂਕਿ ਕੰਡ ਹੋਈ ਪਈ ਹੁੰਦੀ ਹੈ। ਇਸ ਤਰ੍ਹਾਂ ਸਮਝੋ ਭਾਈ ਕਰਮ ਤਾਂ ਆਦਮੀ ਨੇ ਕਰਨੇ ਹਨ ਤੇ ਮੱਥੇ ਦੇ ਲੇਖ ਤਾਂ ਲਿਖੇ ਹੁੰਦੇ ਹਨ, ਪਰ ਉਹਨਾਂ ਤੇ ਵਿਕਾਰਾਂ ਤੇ ਪਾਪਾਂ ਦੀ ਹਲਕੀ ਜਿਹੀ ਬਾਰਿਸ਼ ਹੋਣ ਦੇ ਨਾਲ, ਕਣੀਆਂ ਪੈਣ ਦੇ ਨਾਲ ਜਿਹੜੇ ਸ਼ੁਭ ਕਰਮ ਹਨ ਹੇਠੋਂ ਉੱਗਦੇ ਹਨ, ਤਾਂ ਹੋ ਗਏ ਨਾ ਫਿਰ ਬਾਹਰ।
ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਬਾਬਾ ਨਾਨਕ ਜੀ ਦਾ ਦਾਰਾ ਕਾਜ਼ੀ ਸਲਾਰਦੀਨ ਸੀ। ਜਦੋਂ ਇੱਥੇ ਆ ਕੇ ਕੋਈ ਗੁਰੂ ਦੇ ਚਰਨਾਂ ਦੇ ਨਾਲ ਨਮਸਤਕ ਜੋੜਦਾ ਹੈ, ਮੱਥਾ ਟੇਕਦਾ ਹੈ, ਤਾਂ ਉਹ ਜਿਹੜੀ ਪੇਪੜੀ ਹੁੰਦੀ ਹੈ, ਉਹ ਜਿਹੜੀ ਪੇਪੜੀ ਆਈ ਹੁੰਦੀ ਹੈ, ਉਹ ਉੱਪਰੋਂ ਟੁੱਟ ਜਾਂਦੀ ਹੈ, ਦਾਣੇ ਬਾਹਰ ਨਿਕਲ ਆਉਂਦੇ ਹਨ ਤਾਂ ਫਲ ਦੇਣ ਲੱਗ ਜਾਂਦੇ ਹਨ। ਜਿਹੜੇ ਮਾੜੇ ਕਰਮਾਂ ਦੀਆਂ ਮਾੜੀਆਂ ਗੱਲਾਂ ਹਨ, ਉਹ ਦੱਬ ਜਾਂਦੀਆਂ ਹਨ। ਇਸ ਕਰਕੇ ਕਹਿੰਦੇ ਕਿ ਭਾਈ ਤੁਹਾਨੂੰ ਸਮਝਾਈਏ ਜੇ ਇਸ ਤਰ੍ਹਾਂ ਸਮਝ ਨਹੀਂ ਆਈ। ਕਾਜੀ ਸਲਾਰਦੀਨ ਨੇ ਕਿਹਾ, ਨਹੀਂ ਜੀ, ਮੈਨੂੰ ਵਿਸ਼ਵਾਸ ਨਹੀਂ, ਪ੍ਰਤੱਖ ਪ੍ਰਮਾਣ ਦਿਓ ਮੈਨੂੰ। ਜਿਵੇਂ ਕਿ ਕਈ ਲੋਕ ਆਖਦੇ ਹਨ, ਆਪਾਂ ਆਪਣੀ ਬੁੱਧ ਹੈ ਜੇਤੀ। ਗੁਰਮੁਖ ਪਿਆਰਿਓ, ਫਿਰ ਆਖਿਆ ਉਹਨਾਂ ਨੇ ਕਿ ਆਹ ਵੇਖੋ, ਸਾਡੀ ਮੋਹਰ ਦੇ ਅੱਖਰ ਪੜ੍ਹ। ਮਹਾਰਾਜ ਨੇ ਖੀਸੇ ਵਿੱਚੋਂ ਮੋਹਰ ਕੱਢ ਕੇ ਆਖਿਆ, ਕਹਿਣ ਲੱਗਾ ਜੀ ਇਹ ਤਾਂ ਪੁੱਠੇ ਹਨ, ਪੜ੍ਹੇ ਨਹੀਂ ਜਾਂਦੇ। ਫਿਰ ਮਹਾਰਾਜ ਨੇ ਕੀ ਕੀਤਾ ਕਿ ਇੱਕ ਕਾਗਜ਼ ਦੇ ਉੱਪਰ ਲਿਖ ਦਿੱਤਾ, ਇਹ ਸਾਡਾ ਪ੍ਰੇਮੀ ਹੈ, ਇਹਨੂੰ ਭਾਈ ਦਸ ਰੁਪਏ ਦੇ ਦਿਓ। ਖਜ਼ਾਨਚੀ ਜੀ, ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ। ਤੇ ਮਹਾਰਾਜ ਨੇ ਕਾਗਜ਼ ਦੇ ਉੱਪਰ ਲਿਖ ਦਿੱਤਾ ਕਿ ਸਾਡਾ ਪ੍ਰੇਮੀ ਆਵੇਗਾ, ਉਸ ਨੂੰ ਪੰਜ ਸੌ ਮੋਹਰਾਂ ਦੇ ਦਿਓ, ਇਹਨੂੰ ਜ਼ਰੂਰਤ ਹੈ। ਜਦੋਂ ਆਖਿਆ ਭਾਈ ਖਜ਼ਾਨਚੀ ਤੋਂ ਪੈਸੇ ਪ੍ਰਾਪਤ ਕਰ ਲਓ। ਤੇ ਜਦੋਂ ਕਾਜ਼ੀ ਸਲਾਰਦੀਨ ਗਿਆ, ਕਿਉਂਕਿ ਸਮਝਾਉਣ ਦਾ ਤਰੀਕਾ ਬੜਾ ਨਿਰਾਲਾ ਸੀ, ਉਹਨੇ ਉਸ ਨੂੰ ਮੋੜ ਦਿੱਤਾ ਤੇ ਖਜ਼ਾਨਚੀ ਨੇ ਮੋੜਿਆ ਤਾਂ ਕਿਤੇ ਮਹਾਰਾਜ ਦੀ ਮੋਹਰ ਨਹੀਂ ਲੱਗੀ ਹੋਈ। ਜਦੋਂ ਵਾਪਸ ਆ ਗਿਆ ਤੇ ਕਾਜ਼ੀ ਮਹਾਰਾਜ ਕਹਿੰਦੇ, ਭਾਈ ਵਾਪਸ ਕਿਉਂ ਆ ਗਿਆ? ਕਹਿੰਦੇ ਉਹਨੇ ਜਵਾਬ ਦੇ ਦਿੱਤਾ, ਖਜ਼ਾਨਚੀ ਨੇ ਪੈਸੇ ਨਹੀਂ ਦਿੱਤੇ, ਕਹਿੰਦੇ ਮੋਹਰ ਨਹੀਂ ਲੱਗੀ ਹੋਈ ਮਹਾਰਾਜ ਦੀ। ਮੋਹਰ ਤਾਂ ਤੁਸੀਂ ਲਾਈ ਨਹੀਂ, ਪੈਸੇ ਵੀ ਮਿਲ ਗਏ। ਫਿਰ ਸੱਚ
ਫਿਰ ਮਹਾਰਾਜ ਨੇ ਮੋਹਰ ਲਾਈ ਤਾਂ ਪੈਸੇ ਵੀ ਮਿਲ ਗਏ। ਫਿਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਵੇਖੋ, ਜਿਵੇਂ ਮੋਹਰ ਲੱਗਦੀ ਹੈ ਫਿਰ ਤੈਨੂੰ ਸਾਰਾ ਕੁਝ ਪ੍ਰਾਪਤ ਹੋ ਗਿਆ। ਜਿਵੇਂ ਦੁਨਿਆਵੀ ਕਾਰਜ ਇੱਥੇ ਇਸ ਤਰ੍ਹਾਂ ਹੋ ਰਹੇ ਹਨ। ਲੇਖਾਂ ਦੀ ਗੱਲ, ਲੇਖ ਵੀ ਲਿਖੇ ਹੁੰਦੇ ਹਨ, ਪਰ ਉਹ ਗੁਰੂ ਦੇ ਚਰਨਾਂ ਦੀ ਮੋਹਰ ਜੇਕਰ ਨਾ ਲੱਗੀ ਹੋਵੇ, ਮੋਹਰ ਨਾ ਲੱਗਣ ਕਰਕੇ ਕਈ ਵਾਰ ਚੀਜ਼ ਮਿਲਦੀ, ਵੱਡੀਆਂ ਵੱਡੀਆਂ ਦਾਤਾਂ ਜਿਹੜੀਆਂ ਹਨ ਉਹ ਰੁਕੀਆਂ ਪਈਆਂ ਹੁੰਦੀਆਂ ਹਨ। ਮਹਾਂਪੁਰਖ ਗੁਰੂਆਂ ਸਤਪੁਰਖਾਂ ਦੇ ਚਰਨਾਂ ਨਾਲ ਲੱਗ ਕੇ ਜਿਹੜੇ ਮਹਾਨ ਰਿਸ਼ੀ ਹੋਇਆ ਕਰਦੇ ਹਨ, ਉਹਨਾਂ ਦੇ ਚਰਨਾਂ ਨਾਲ ਜੁੜ ਕੇ ਹੀ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਹਨ। ਜਿਵੇਂ ਰਿਸ਼ੀਆਂ ਹੋਇਆ ਜਿਹਦਾ ਨਾਮ ਮਾਰਕੰਡਾ, ਜਦੋਂ ਪੈਦਾ ਹੋਇਆ ਤੇ ਬੜੇ ਯਤਨਾਂ ਨਾਲ ਪੈਦਾ ਹੋਇਆ। ਜਦੋਂ ਪੈਦਾ ਹੋਇਆ ਤਾਂ ਜੋਤਸ਼ੀਆਂ ਨੇ ਦੱਸਿਆ, ਬਾਦਸ਼ਾਹ ਮਹਾਰਾਜ ਦੀ ਉਮਰ ਬੜੀ ਛੋਟੀ ਹੈ, ਇਹ ਲਗਭਗ ਨੌ ਕੁ ਸਾਲ ਦੀ ਉਮਰ ਹੀ ਭੋਗੇਗਾ। ਜੇ ਇਸ ਨੂੰ ਦੇਖ ਲਿਆ ਤਾਂ ਇਹਦਾ ਸਰੂਪ ਚਿਹਰੇ ਦਾ ਤੁਹਾਨੂੰ ਪਿਆਰ ਹੋ ਜਾਣਾ ਹੈ, ਤੁਹਾਡਾ ਮੋਹ ਪੈ ਜਾਣਾ ਹੈ, ਫਿਰ ਔਖਾ ਹੋਵੇਗਾ। ਉਹਨੇ ਕੀ ਕੀਤਾ ਕਿ ਨਾ ਆਪਣੇ ਬੱਚੇ ਨੂੰ ਉੱਥੇ ਬਾਹਰ ਜੰਗਲਾਂ ਦੇ ਵਿੱਚ ਮਹੱਲ ਬਣਾ ਕੇ ਉੱਥੇ ਰੱਖਣਾ ਸ਼ੁਰੂ ਕਰ ਦਿੱਤਾ।
ਇੱਕ ਦਾਈ ਨੂੰ ਬੜੇ ਸਾਰੇ ਪੈਸੇ ਦੇ ਦਿੱਤੇ, ਆਖਿਆ ਤੇਰੀ ਵੀ ਗਰੀਬੀ ਕੱਟੀ ਜਾਵੇਗੀ, ਤੂੰ ਇਸ ਬੱਚੇ ਦੀ ਪਾਲਣਾ ਕਰਨੀ ਹੈ, ਕਿਉਂਕਿ ਨੌ ਕੁ ਸਾਲ ਤਾਂ ਇਹਦੀ ਉਮਰ ਹੈ। ਜੋਤਸ਼ੀਆਂ ਨੇ ਭਵਿੱਖਬਾਣੀ ਤੇ ਵਿਸ਼ਵਾਸ ਹੈ, ਮੈਨੂੰ ਇਹੀ ਹੈ ਕਿ ਇਹ ਗੱਲ ਸੱਚ ਹੋਵੇਗੀ। ਉਹਨੇ ਫਿਰ ਦਾਈ ਨੇ ਉਹਦੇ ਬੱਚੇ ਨੂੰ ਪਾਲਿਆ। ਜਦੋਂ ਨੌ ਸਾਲਾਂ ਦਾ ਹੋਣਾ ਸੀਗਾ, ਕੁਝ ਕੁ ਦਿਨ ਬਾਕੀ ਸਨ ਤੇ ਦਾਈ ਰੋਣ ਲੱਗ ਗਈ। ਹੁਣ ਉਹ ਬੱਚੇ ਨੂੰ ਨਹੀਂ ਸੀ ਪਤਾ ਕਿ ਮੇਰੀ ਮਾਂ ਅਸਲ ਮਾਂ ਰਾਣੀ ਹੈ ਤਾਂ ਅਸਲ ਪਿਤਾ ਮੇਰਾ ਰਾਜਾ ਹੈ। ਉਹ ਦਾਈ ਨੂੰ ਹੀ ਆਪਣੀ ਮਾਂ ਸਮਝਦਾ ਸੀ। ਉਹਨੇ ਪੁੱਛਿਆ, ਮਾਂ ਤੂੰ ਕਿਉਂ ਰੋਨੀ ਹੈ? ਉਹਨੇ ਦੱਸੀ ਫਿਰ ਸਾਰੀ ਗੱਲ ਕਿ ਪੁੱਤਰ ਮੈਂ ਤੇਰੀ ਮਾਂ ਨਹੀਂ ਹੈਗੀ, ਕੁਝ ਦਿਨ ਤੇਰੀ ਜ਼ਿੰਦਗੀ ਦੇ ਬਾਕੀ ਹਨ, ਇਸ ਕਰਕੇ ਮੈਂ ਝੂਠ ਨਹੀਂ ਬੋਲਣਾ, ਸੱਚ ਦੱਸ ਦਿੱਤਾ। ਫਿਰ ਆਖਿਆ, ਮਾਂ ਹਰ ਚੀਜ਼ ਦਾ ਕੋਈ ਇਲਾਜ ਹੁੰਦਾ, ਜ਼ਿੰਦਗੀ ਵਿੱਚ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਉਹਦਾ ਕੋਈ ਹੱਲ ਨਹੀਂ ਹੁੰਦਾ, ਕੀ ਇਹਦਾ ਕੋਈ ਹੱਲ ਨਹੀਂ ਹੋ ਸਕਦਾ? ਕਹਿਣ ਲੱਗੀ, ਇੱਕ ਹੱਲ ਹੈ, ਉਹ ਇਹ ਹੈ ਜੀ ਕਿ ਪੂਰਨ ਮਹਾਂਪੁਰਖ ਜੇਕਰ ਕਿਤੇ ਮਿਲ ਜਾਣ, ਉਹਨਾਂ ਦੇ ਚਰਨਾਂ ਨਾਲ ਤੂੰ ਆਪਣਾ ਮਸਤਕ ਲਾ ਦਵੇਂ, ਫਿਰ ਗੱਲ ਬਣ ਜਾਵੇਗੀ। ਕਹਿਣ ਲੱਗਿਆ, ਮਹਾਂਪੁਰਖ ਇੱਥੇ ਬਥੇਰੇ ਹੋਣਗੇ ਜੰਗਲ ਵਿੱਚ, ਆਪਾਂ ਚੱਲਦੇ ਆਂ। ਕਹਿੰਦੀ ਕਿ ਇਜਾਜ਼ਤ ਨਹੀਂ ਆਪਾਂ ਨੂੰ ਬਾਹਰ ਜਾਣ ਦੀ, ਇਸ ਕਰਕੇ ਆਪਾਂ ਕਿਤੇ ਨਹੀਂ ਜਾ ਸਕਦੇ, ਸਾਨੂੰ ਇੱਥੇ ਹੀ ਰਹਿਣਾ ਪੈਣਾ ਹੈ। ਉਹ ਪਿਛਲੇ ਪਾਸੇ ਕੋਈ ਚੋਰ ਦਰਵਾਜ਼ਾ ਸੀ, ਉਹਨੇ ਖੋਲ੍ਹ ਦਿੱਤਾ ਬੱਚੇ ਨੇ ਜਦੋਂ ਜਿੱਦ ਕੀਤੀ। ਬੱਚਾ ਸਾਧੂਆਂ ਦੀ ਤਲਾਸ਼ ਵਿੱਚ ਜਾਂਦੇ ਜਾਂਦੇ ਸਾਧੂਆਂ ਨੂੰ ਤਲਾਸ਼ ਕਰਦਾ ਰਿਹਾ। ਇੱਕ ਮੰਡਲੀ ਬੈਠੀ ਸੀ ਭਜਨ ਦੇ ਵਿੱਚ ਮਸਤ ਸੀ। ਉਹਨੇ ਜਾ ਕੇ ਨਮਸਕਾਰ ਕੀਤੀ ਤੇ ਪਹਿਲੇ ਸਾਧੂ ਨੇ ਦੂਜੇ ਤੇ ਤੀਜੇ ਨੂੰ ਬੜੀ ਸ਼ਰਧਾ ਨਾਲ ਮੱਥਾ ਟੇਕਿਆ। ਜਿਹਨੂੰ ਵੀ ਮੱਥਾ ਟੇਕਦਾ ਉਹ ਕਹਿੰਦਾ, ਭਾਈ ਚਰਨਜੀਵੀ ਹੋਵੋ। ਇਸ ਕਰਕੇ ਮਹਾਂਪੁਰਖਾਂ ਨੇ ਕੀ ਕੀਤਾ ਕਿ ਉਹਦੇ ਲੇਖ ਹੀ ਬਦਲ ਦਿੱਤੇ। ਉਹਦੀ ਸਾਰੀ ਉਮਰ ਜਿਹੜੀ ਸੀਗੀ ਨੌ ਸਾਲ ਦੀ ਸੀ, ਉਹ ਕਈ ਸਾਲਾਂ ਦੀ ਬਣਾ ਦਿੱਤੀ ਅਸੀਸਾਂ ਦੇ ਕੇ। ਮੱਥੇ ਦੇ ਲੇਖ ਜਿਹੜੇ ਸੀਗੇ ਭਾਈ ਬਦਲ ਗਏ। gurbani ਵਿੱਚ ਵੀ ਜ਼ਿਕਰ ਆਉਂਦਾ ਹੈ, ਦਸਵੇਂ ਪਾਤਸ਼ਾਹ ਜੀ ਕਾਜ਼ੀ ਸਲਾਰਦੀਨ ਨੂੰ ਕਹਿਣ ਲੱਗੇ, ਮਾਰਕੰਡੇ ਤੇ ਕੋ ਅਧਿਆਈ ਜਿਨ ਤ੍ਰਿਣ ਧਰ ਮੂੜ ਬੁਲਾਏ। ਇਸ ਕਰਕੇ ਭਾਈ ਇਹ ਮੱਥੇ ਦੇ ਲੇਖ ਜਿਹੜੇ ਹੁੰਦੇ ਹਨ, ਜਿਹੜਾ ਇੱਕ ਨੌ ਸਾਲ ਦਾ ਬੱਚਾ ਸੀ ਵੱਡੀ ਉਮਰ ਵਾਲਾ ਬਣਿਆ, ਬਹੁਤ ਲੰਮੀ ਉਮਰ ਭੋਗੀ ਬਾਅਦ ਵਿੱਚ। ਮਾਰਕੰਡੇ ਰਿਸ਼ੀ ਨੇ ਫਿਰ ਉਹ ਕੱਖਾਂ ਦੀ ਕੁੱਲੀ ਵਿੱਚ ਹੀ ਉਹਦੇ ਦਿਨ ਬਤੀਤ ਹੋਏ ਹਨ। ਇਹ ਰਿਸ਼ੀ ਹੋਇਆ ਬਹੁਤ ਲੰਮੀ ਉਮਰ ਵਾਲਾ। ਤਾਂ ਸਾਧ ਸੰਗਤ ਜੀ, ਇਹ ਸਤਿਗੁਰ ਦੀ ਕਿਰਪਾ ਹੋ ਗਈ, ਅਕਾਲ ਪੁਰਖ ਦੀ। ਐਵੇਂ ਹੀ ਫੁਰਨਾ ਜਿਹੜਾ ਹੈ ਗੁਪਤ ਰੂਪ ਵਿੱਚ ਇਹ ਚੀਜ਼ਾਂ ਵਰਤ ਜਾਂਦੀਆਂ ਹਨ। ਮਹਾਂਪੁਰਖ ਜੀ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਵੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਕਿ ਭਾਈ ਇਹ ਇੱਕ ਬਰਕਤ ਹੀ ਆ, ਇਹ ਇੱਕ ਬਰਕਤ ਹੈ ਨਮਸਕਾਰ ਦੇ ਅੰਦਰ। ਇਹ ਨਮਸਕਾਰ ਕਰਿਆ ਕਰੋ ਪਰਮਾਤਮਾ ਨੂੰ ਕਿ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਜਦੋਂ ਭਾਈ ਕੋਈ ਨਮਸਕਾਰ ਕਰਦਾ ਹੈ ਨਾ, ਗੁਰੂ ਨੂੰ ਤਾਂ ਉਹਦੇ ਸਾਰੇ ਹੀ ਕਾਰਜ ਸਵਾਰੇ ਹੋ ਜਾਂਦੇ ਹਨ, ਸਾਰੇ ਹੀ ਕਾਰਜ ਰਾਸ ਆ ਜਾਂਦੇ ਹਨ। ਹੁਣ ਵੇਖੋ, ਭਗਵਾਨ ਦੇ ਲਿਖੇ ਨੂੰ ਉਹਦੇ ਪਿਆਰੇ ਜਿਹੜੇ ਹਨ ਮੇਟ ਦਿੰਦੇ ਹਨ ਕਈ ਵਾਰੀ, ਪਰ ਪਿਆਰਿਆਂ ਦਾ ਲਿਖਿਆ ਹੋਇਆ ਭਗਵਾਨ ਜੀ ਨਹੀਂ ਮੇਟਦੇ। ਇਹੀ ਤਾਂ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀ, ਉਹ ਧੁਰ ਨੂੰ ਰੱਖਦਾ ਆਇਆ ਹੈ। ਹੁਣ ਨੌ ਸਾਲ ਦੀ ਉਮਰ ਵਿੱਚ ਉਹ ਬੱਚੇ ਦੀ ਤੇ ਕਿੰਨੀ ਉਮਰ ਵੱਧ ਗਈ। ਉਹਨਾਂ ਮਹਾਂਪੁਰਖਾਂ ਨੇ ਤਾਂ ਇਹੀ ਚੀਜ਼ ਦੱਸਣ ਵਾਸਤੇ ਇੱਕ ਇਹ ਗੱਲ ਸਮਝਾਈ ਸੀ। ਅਸਲ ਦੇ ਵਿੱਚ ਜਦੋਂ ਆਪਾਂ ਗੁਰੂ ਚਰਨਾਂ ਨਾਲ ਜੁੜਦੇ ਹਾਂ ਗੁਰਮੁਖ ਪਿਆਰਿਓ, ਤੇ ਜਿਹੜੀ ਇਹ ਪੰਕਤੀ ਹੈ, ਮੱਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੇ ਕੋਏ। ਪਰ ਰੱਬ ਦੇ ਪਿਆਰੇ ਜੇ ਪਰਮਾਤਮਾ ਚਾਹਵੇ ਤਾਂ ਆਪਣੇ ਪਿਆਰਿਆਂ ਤੋਂ ਲੇਖ ਬਦਲਾ ਦਿੰਦੇ ਹਨ। ਇਹ ਰੇਖ ਵਿੱਚ ਮੇਖ ਵਾਲਾ ਕੰਮ ਬਣ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਾਨੂੰ ਇਹ ਰੱਬ ਦੇ ਪਿਆਰੇ ਜਿਹੜੇ ਉਪਦੇਸ਼ ਦਿੰਦੇ ਹਨ, ਇਹ ਬਰਕਤਾਂ ਹੁੰਦੀਆਂ ਹਨ। ਨਮਸਕਾਰ ਦੇ ਅੰਦਰ ਕਿੰਨੇ ਹੀ ਭਗਤਾਂ ਦਾ ਜੀਵਨ ਹੈ। ਜਦੋਂ ਉਹਨਾਂ ਨੂੰ ਰੱਬ ਦੇ ਪਿਆਰੇ ਮਿਲ ਜਾਂਦੇ ਹਨ ਤਾਂ ਕਈਆਂ ਨੇ ਕਸਾਈ ਪੁਣਾ ਛੱਡਿਆ, ਬੱਕਰੇ ਵੱਢਣ ਦਾ ਕੰਮ ਛੱਡ ਦਿੱਤਾ, ਐਸੀ ਘਟਨਾ ਘਟ ਜਾਂਦੀਆਂ ਹਨ, ਜ਼ਿੰਦਗੀ ਉਹਨਾਂ ਦੀ ਬਦਲ ਜਾਂਦੀ ਹੈ। ਕਈ ਜਿਹੜੇ ਹਨ ਬੇਸ਼ਵਾ ਦਾ ਸੰਗ ਕਰਨ ਵਾਲੇ ਸਾਧੂਆਂ ਦਾ ਸੰਗ ਕਰ ਜਾਂਦੇ ਹਨ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਕਈ ਚੋਰ ਡਾਕੂ ਜਿਹੜੇ ਹੁੰਦੇ ਹਨ, ਧਾੜਵੀ ਲੁਟੇਰੇ ਹੁੰਦੇ ਹਨ, ਠੱਗ ਹੁੰਦੇ ਹਨ, ਉਹਨਾਂ ਦੀ ਵੀ ਜ਼ਿੰਦਗੀ ਬਦਲਦੀ ਹੋਈ ਵੇਖੀ ਹੈ। ਜਦੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਹੋਣ ਤਾਂ ਸੱਜਣ ਠੱਗ ਨੂੰ ਵੀ ਸੱਜਣ ਬਣਾ ਦਿੱਤਾ ਸੀ। ਇਹ ਗੁਪਤ ਤਰੀਕੇ ਦੇ ਨਾਲ ਮੱਥੇ ਦੇ ਲੇਖ ਧੰਨ ਧੰਨ ਬਾਬਾ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸਨ ਕਿ ਉਦੋਂ ਮੱਥੇ ਦੇ ਲੇਖ ਬਦਲਦੇ ਹਨ ਭਾਈ, ਜਦੋਂ ਆਪਾਂ ਜਿਵੇਂ ਮੋਹਰ ਹੁੰਦੀ ਹੈ, ਕੋਈ ਮੋਹਰ ਨੂੰ ਆਪਾਂ ਕਾਗਜ਼ 'ਤੇ ਲਾਉਂਦੇ ਹਾਂ ਤੇ ਜਿਹੜੇ ਅੱਖਰ ਦਿਸਦੇ ਹੁੰਦੇ ਹਨ ਮੋਹਰ ਦੇ ਪੁੱਠੇ ਹੁੰਦੇ ਹਨ, ਪਰ ਜਦੋਂ ਮੋਹਰ ਲੱਗਦੀ ਹੈ ਤਾਂ ਸਿੱਧੇ ਹੋ ਜਾਂਦੇ ਹਨ, ਫਿਰ ਸਿੱਧੇ ਪੜ੍ਹੇ ਜਾਂਦੇ ਹਨ, ਪਹਿਲਾਂ ਨਹੀਂ ਪੜ੍ਹੇ ਜਾਂਦੇ। ਐਵੇਂ ਹੀ ਫਿਰ ਮੱਥਾ ਜਿਹੜਾ ਹੈ ਜਦੋਂ ਆਪਾਂ ਮਹਾਰਾਜ ਜੀ ਦੇ ਚਰਨਾਂ ਵਿੱਚ ਟੇਕਦੇ ਹਾਂ, ਆਪਣੇ ਆਪ ਹੀ ਜਿਹੜੇ ਸਾਡੇ ਕਰਮ ਹਨ ਜਿਹੜੇ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਹਨ। ਗੁਰਦੁਆਰਾ ਸਾਹਿਬ ਜਾਓ, ਨਮਸਤਕ ਹੋ, ਆਪਣੇ ਗੁਨਾਹਾਂ ਦੀ ਮਾਫੀ ਮੰਗੋ, ਕਿਉਂਕਿ ਆਪਣੇ ਵਿੱਚ ਗਲਤੀ ਔਗਣ ਬੜੇ ਜ਼ਿਆਦਾ ਹਨ, ਪਰ ਗੁਰੂ ਤਾਂ ਸਾਨੂੰ ਬਖਸ਼ਣਹਾਰ ਹੈ। ਗੁਰੂ ਮਹਾਰਾਜ ਫਿਰ ਸਾਨੂੰ ਬਖਸ਼ ਲੈਂਦੇ ਹਨ। ਇੱਦਾਂ ਹੀ ਗੁਪਤ ਤਰੀਕੇ ਨਾਲ ਮੱਥੇ ਦੇ ਲੇਖ ਬਦਲਦੇ ਹਨ। ਸਾਖੀਆਂ ਬੜੀਆਂ ਆਉਂਦੀਆਂ ਹਨ, ਪਰ ਗੱਲ ਸਾਰੀ ਸ਼ਰਧਾ ਦੀ ਹੈ, ਭਾਵਨਾ ਦੀ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਕੀਤੀ ਵਿਚਾਰ ਤੁਹਾਡੇ ਦਿਲਾਂ ਵਿੱਚ ਲੱਗ ਜਾਵੇ, ਸ਼ਰਧਾ ਤੁਹਾਡੀ ਬਣ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹੋ ਜਿਹਾ ਵਰਤਾਰਾ ਵਰਤ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।